ਵੀਡੀਓ ਸਵਾਗਤ ਹੈ ਜੀ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਲੇਰ ਕਲਾਂ ਗੁਰਦਾਸਪੁਰ ਦੀ ਬੱਸ ਲੱਗੀ ਹੈ ਜੀ। ਲਗਭਗ ਪੰਜਾਹ ਦੇ ਕਰੀਬ ਬੱਚੇ ਅੱਜ ਟੂਰ ਕਰ ਰਹੇ ਨੇ Dholbaha dam ਦਾ ਤੇ ਨਾਲ Angel farm ਦਾ। ਅੱਠਵੀਂ ਕਲਾਸ ਦੇ ਬੱਚੇ ਜਾ ਰਹੇ ਨੇ। ਲਗਭਗ ਅੱਸੀ ਕਿਲੋਮੀਟਰ ਜਾਣਾ ਤੇ ਅੱਸੀ ਆਉਣਾ, ਇਹ ਰੂਟ ਆ। ਸਾਡੇ ਇੰਚਾਰਜ ਰਾਮਪਾਲ ਸਰ ਵਧਾਈਗੀ ਦੇਣ ਆਏ ਆ ਬੱਸ ਨੂੰ। ਫੋਟੋ ਗਰੁੱਪ ਹੋ ਗਈ ਆ ਤੇ ਸਾਰੇ ਸਾਰੇ ਵਿੱਚ ਆਓਗੇ। ਇਹ ਤੋਂ ਪਹਿਲਾਂ ਕਿ ਸਾਡਾ ਟੂਰ ਅੱਗੇ ਵਧੇ, ਆਓ ਜੇ ਆਪਾਂ ਇੱਛੁਕ ਆ ਵੀ ਆਪਾਂ ਘਰ ਬੈਠੇ ਪੰਦਰਾਂ ਤੋਂ ਵੀਹ ਹਜ਼ਾਰ ਕਮਾਉਣਾ ਵਾ, ਤੇ ਆਓ ਇੱਕ ਆਈਡੀ ਮੈਂ ਦੇ ਰਿਹਾ ਵਾਂ, ਪ੍ਰਿਯੰਕਾ ਸ਼ਰਮਾ ਦੇ ਨਾਂ ਤੇ ਆਈਡੀ ਆ। ਇੱਥੇ ਜਾ ਕੇ ਤੇ ਉੱਥੇ ਫਾਰਮ ਫਿਲ ਕਰੀਏ, ਤੁਹਾਨੂੰ ਨਾ ਆਪੇ ਸੰਪਰਕ ਕਰ ਲੈਂਦੇ ਆ ਤੇ ਉਹ ਪੰਦਰਾਂ ਤੋਂ ਵੀਹ ਹਜ਼ਾਰ ਤੁਹਾਨੂੰ ਕਮਾ ਸਕਦੇ ਤੁਸੀਂ ਘਰ ਬੈਠੇ ਆਨਲਾਈਨ ਕੰਮ ਕਰਕੇ। ਕੰਪਿਊਟਰ ਤੇ ਕੰਮ ਹੋਏਗਾ, ਭਾਵੇਂ ਨੌਕਰੀ ਕਰਦੇ ਜੇ, ਭਾਵੇਂ ਬਿਜ਼ਨਸਮੈਨ ਜੇ, ਤੇ ਭਾਵੇਂ ਤੁਸੀਂ ਘਰੇਲੂ ਕੋਈ ਔਰਤ ਆ, ਕੋਈ ਮ- ਪੁਰਸ਼ ਆ ਜਾਂ ਕੋਈ ਨੌਜਵਾਨ ਆ, ਤੇ ਉਹ ਇਹ ਕੰਮ ਕਰਕੇ ਤੇ ਪੰਦਰਾਂ ਤੋਂ ਵੀਹ ਹਜ਼ਾਰ ਕਮਾ ਸਕਦਾ ਜੇ ਚਾਹੁੰਦੇ ਜੇ। ਤੇ ਬਾਕੀ ਇਹਤਿਆਤ ਤੁਸੀਂ ਵਰਤਣੀ ਆ ਆਪਣੇ ਬੈਂਕ ਦੇ, ਜੋ ਵੀ ਤੁਹਾਡੀ ਏਟੀਐਮ ਸੀਕ੍ਰੇਸੀ ਹੁੰਦੀ ਉਹ ਨਹੀਂ ਦੇਣੀ। ਤੁਸੀਂ ਕੰਮ ਕਰਨਾ ਵਾ, ਤੁਹਾਨੂੰ ਉਹ ਪੈਸੇ ਦੇਣਗੇ। ਇਹ ਤੁਸੀਂ ਉੱਥੇ ਸੰਪਰਕ ਕਰ ਸਕਦੇ ਜੀ, ਵੇਖ ਸਕਦੇ ਜੀ। ਇਹ ਮੈਨੂੰ ਪਤਾ ਲੱਗਾ ਤੇ ਮੇਰਾ ਮਨ ਸੋਚਿਆ ਤੁਹਾਨੂੰ। ਮਿਲ ਹੀ ਮਿਲ। ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਮੁਕੇਰੀਆਂ। ਇਹ ਮੁਕੇਰੀਆਂ ਦਾ ਮਹਾਰਾਣਾ ਪ੍ਰਤਾਪ ਚੌਂਕ ਆ। ਇੱਥੋਂ ਆਪਾਂ ਜਾਣਾ ਵਾ ਸੱਜੇ ਹੱਥ ਦਸੂਹੇ। ਇਹ ਹੈ ਜੀ, ਅਸੀਂ ਦਸੂਹੇ ਪਹੁੰਚ ਚੁੱਕੇ ਹਾਂ। ਇੱਥੇ ਗੁਰਦੁਆਰਾ ਗੁਰੂ ਨਾਨਕ ਦਰਬਾਰ ਟੱਕਰ ਸਾਹਿਬ ਉਸਮਾਨ ਸ਼ਹੀਦ ਦਸੂਹਾ, ਇੱਥੇ ਆਏ ਆ। ਬੱਚੇ ਕਹਿੰਦੇ ਚਾਹ ਪੀਣੀ ਆ, ਰੋਟੀ ਦਾ ਪ੍ਰਬੰਧ ਚਲੋ ਕੀਤਾ, ਇੱਕ ਹੋਟਲ 'ਚ ਕੀਤਾ ਵਾ, ਉਹਦਾ ਲੰਗਰ ਵੀ ਇੱਥੇ ਮਿਲ ਜਾਂਦਾ ਵਾ। ਤੇ ਇੱਥੇ ਬੱਚਿਆਂ ਨੂੰ ਚਾਹ ਪਿਆਲ ਕੇ ਤੇ ਫਿਰ ਆਪਾਂ ਅੱਗੇ ਚੱਲਦੇ ਹਾਂ ਜੀ। ਸਿਰ ਢੱਕ, ਸਿਰ ਢੱਕੋ ਸਿਰ। ਅੱਗੇ ਜਾ ਕੇ ਰੁਮਾਲ ਵੇਖੋ, ਮੈਂ ਰੁਮਾਲ ਪਏ ਹੋਣੇ ਆ ਸਾਈਡ ਤੇ, ਵੇਖਿਓ ਰੁਮਾਲ ਪਏ ਹੋਣੇ ਆ, ਉੱਥੋਂ ਚੈੱਕ ਕਰਿਓ, ਤੁਹਾਨੂੰ ਮਿਲ ਜਾਣੇ ਆ। ਚਲੋ ਮੱਥਾ ਟੇਕ ਲਈਏ ਜੀ। ਇਹ ਸਾਡੀ ਪਹਿਲੀ ਬ੍ਰੇਕ ਹੋ ਗਈ, ਅਸੀਂ ਕਹਿ ਸਕਦੇ ਹਾਂ ਆਫੀਸ਼ੀਅਲੀ ਜਿਹੜੀ ਇੱਕ ਗੁਰਦੁਆਰਾ ਸਾਹਿਬ 'ਚ।
ਜੀ। ਲੰਗਰ ਹਾਲ, ਲੰਗਰ ਦਾ ਵੀ ਪ੍ਰਬੰਧ ਆ, ਪਰ ਬੱਚਿਆਂ ਨੇ ਇੱਥੋਂ ਚਾਹ ਪੀ ਲੈਣੇ, ਫਿਰ ਇਹਨਾਂ ਕੋਲ ਬਾਅਦ 'ਚ। ਚਲੋ ਲੇਟ ਆਉਣੀ ਆ ਵਾਰੀ ਥੋੜ੍ਹੀ ਜੀ, ਆਉਂਦਿਆਂ ਅਸੀਂ ਇਹਨਾਂ ਨੂੰ ਛਕਾਉਣਾ ਵਾ ਲੰਗਰ। ਲੈਣ ਲੱਗਿਆ, ਆਉਂਦਿਆਂ ਸਮਾਂ ਲੱਗ ਜਾਣਾ ਵਾ। ਮੇਰੀ ਗੱਲ ਸੁਣ ਸਾਰੇ ਬੱਚੇ, ਜੇ ਲੰਗਰ ਢਾਈ ਵਜੇ ਓਨਾ ਛਕ ਲਿਓ ਜਿੰਨਾ ਤੁਹਾਨੂੰ ਢਾਈ ਵਜੇ ਤੁਸੀਂ ਵਜਾ ਸਕਦੇ, ਢਾਈ ਤਿੰਨ ਵਜਣੇ ਆ, ਠੀਕ ਆ, ਓਨਾ ਛਕ ਲਓ। ਗੁਰਦੁਆਰਾ ਸਾਹਿਬ ਵਧੀਆ ਬਣਿਆ ਜੀ। ਇੱਧਰ ਬਿਲਡਿੰਗ ਆ, ਇੱਧਰ ਲੰਗਰ ਹਾਲ ਆ ਤੇ ਇੱਧਰ ਨਾਲ ਹੀ ਗੁਰਦੁਆਰਾ ਸਾਹਿਬ ਨੇ ਆਪਣੀ ਸਬਜ਼ੀ ਬੀਜੀ ਆ ਆਪਣੀ ਹਦੂਦ ਦੇ ਅੰਦਰ। ਸਾਹਮਣੇ ਹਾਈਵੇ ਫੋਰਟੀ ਫੋਰ ਆ ਦਸੂਹੇ ਵਾਲਾ। ਇੱਧਰ ਨਿੰਬੂ ਲੱਗੇ ਆ, ਨਿੰਬੂ ਕਹਿਣ ਡਿਆ ਵਾਂ, ਸੰਤਰੇ। ਇੱਦਾਂ ਲਾਈਨਾਂ ਵਿੱਚ ਹੀ ਉੱਥੇ ਵੀ ਇੱਦਾਂ ਹੀ ਰਹਿਣਾ ਜੇ, ਠੀਕ ਆ। ਹੁਣ ਤੁਹਾਨੂੰ ਗਿਣਤੀ ਗਿਣ ਕੇ ਤੇ ਫਿਰ ਆਪਾਂ ਬਿਠਾਉਂਦੇ ਆ। ਲਾਈਨ 'ਚ ਆ ਜਾਓ। ਇਹ ਕੰਮ ਟੂਰ ਦਾ ਜੀ ਜ਼ਿੰਮੇਵਾਰੀ ਦਾ ਕੰਮ ਹੁੰਦਾ ਵਾ। ਨਿਆਣੇ ਹੁਣ ਜਿੱਥੇ ਵੀ ਲਾਉਣੇ ਆ ਉੱਥੇ ਸਾਨੂੰ ਗਿਣ ਕੇ ਹੀ ਚੜਾਉਣੇ ਪੈਣੇ ਆ, ਇਹ ਇੱਕ ਮੁੱਦਾ ਹੁੰਦਾ। ਇਹ ਆ ਗਿਆ ਜੀ ਦਸੂਹਾ ਸ਼ਹਿਰ। ਮੁੜ ਜਾਣਾ ਵਾ ਜੀ, ਅਸੀਂ ਜਾਣਾ ਵਾ ਜਿਹੜਾ ਰੋਡ ਹੁਸ਼ਿਆਰਪੁਰ ਨੂੰ ਖੱਬੇ ਜਾਂਦਾ ਵਾ, ਅਸੀਂ ਗੜ੍ਹਦੀਵਾਲਾ ਤੱਕ ਜਾਣਾ ਵਾ, ਜਿਹੜਾ ਕਿ ਇੱਥੋਂ ਚੌਦਾਂ ਪੰਦਰਾਂ ਕਿਲੋਮੀਟਰ ਆ। ਤੇ ਉੱਥੇ ਜਾ ਕੇ ਤੇ ਉੱਥੋਂ ਥੋੜ੍ਹਾ ਜਿਹਾ ਗਾਂਹ ਜਾ ਕੇ ਤੇ ਖੱਬੇ ਹੱਥ ਮੁੜਨਾ। ਤੇ ਦਸੂਹੇ ਇੱਦਾਂ ਇੱਥੇ ਲਾਈਟਾਂ ਵਾਲੇ ਚੌਂਕ 'ਚ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਵਾ। ਇਹ ਆ ਗਿਆ ਜੀ ਗੜ੍ਹਦੀਵਾਲਾ ਸ਼ਹਿਰ। ਇਹ ਤੋਂ ਹੁਣ ਤਿੰਨ ਚਾਰ ਕਿਲੋਮੀਟਰ ਅੱਗੇ ਜਾ ਕੇ ਤੇ ਅਸੀਂ ਖੱਬੇ ਮੁੜਨਾ ਵਾ। ਇਹ ਉਹ ਗੜ੍ਹਦੀਵਾਲਾ ਵਾ। ਸਕੂਲ ਲੰਘ ਜਾਣੇ ਆ। ਗੁਰਦੁਆਰਾ ਸ੍ਰੀ ਸੁੱਖ ਸਾਗਰ ਸਾਹਿਬ ਖੱਬੇ ਹੱਥ ਤਿੰਨ ਕਿਲੋਮੀਟਰ, ਅਸੀਂ ਅੱਗੇ ਜਾਣਾ ਸਿੱਧੇ। ਚਾਰ ਕਿਲੋਮੀਟਰ ਆਉਣ ਤੋਂ ਬਾਅਦ ਗੜ੍ਹਦੀਵਾਲਾ ਤੋਂ ਇੱਥੋਂ ਖੱਬੇ ਹੱਥ ਜਿਹੜਾ ਰਸਤਾ ਮੁੜਦਾ ਵਾ ਜੀ। ਪੰਜ ਕਿਲੋਮੀਟਰ ਆਉਣਾ ਵਾ Angel farm ਤੇ ਉਹ ਤੋਂ ਗਾਂਹ ਪੰਜ ਕਿਲੋਮੀਟਰ ਆਏਗਾ Dholbaha dam. ਬਸ ਇਹੀ ਚੌਂਕ ਜਿਹੜਾ ਬਣਦਾ ਵਾ, ਇੱਥੋਂ ਹੀ ਮੁੜ ਜਾਣਾ। ਤੇ ਇੱਥੋਂ ਇੱਥੋਂ ਲਗਭਗ ਪੰਦਰਾਂ ਵੀਹ ਕਿਲੋਮੀਟਰ ਟਾਂਡਾ ਵੀ ਆ ਜਾਂਦਾ ਸੱਜੇ ਹੱਥ ਆਹ ਚੌਂਕ ਤੋਂ। ਉਹ ਆਹ ਰਾਹ ਵਾ, ਟਾਂਡੇ ਨੂੰ ਪਹੁੰਚ ਜਾਏਗਾ। ਇੱਧਰ ਨੂੰ ਆਪਾਂ ਚੱਲ ਜਾਣਾ ਵਾ Angel farm ਤੇ Dholbaha dam. ਜੰਗਲਾਂ ਦੀ ਕਿੱਡੀ ਤਗੜੀ ਝਿੜੀ ਆ ਕੇ ਖਤਰਨਾਕ ਛਾਤੀ ਪੈ ਗਈ ਆ।
ਇੱਦਾਂ ਦੀਆਂ ਬਰੀਕ ਬਰੀਕ ਸੜਕਾਂ ਵਾਂ ਜਿਹੜੀਆਂ ਵੱਲ ਖਾਂਦੀਆਂ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚੋਂ ਲੰਘਦੀਆਂ ਨੇ। ਜਾਣ ਡੀਆਂ ਸਟੀਕ ਚੜਾਈ ਆ, ਸਟੀਕ। ਇੱਧਰ ਇੱਦਾਂ ਸਪਿੱਟੀ ਲਾਹੌਲ ਸਪਿੱਟੀ ਆਉਂਦੇ ਨਾ, ਇੱਧਰ ਵੀ ਪਹਾੜ ਇੱਧਰ ਵੀ ਪਹਾੜ, ਵਿੱਚੋਂ ਬੱਸ ਲੰਘਦੀ ਆ। ਵੇਖੋ ਸੀਨ ਤੁਸੀਂ, ਬੱਸ ਦਾ ਜ਼ੋਰ ਲੱਗਣ ਡਿਆ ਬਹੁਤ ਜ਼ਿਆਦਾ। ਪਹੁੰਚ ਗਏ ਆ ਜੀ, ਚੜਾਈ ਆ ਇੱਥੇ, ਬਸ ਆਪਾਂ ਖਿਲਾਰ ਲਈ ਆ। ਇੱਥੋਂ ਲੈਣ ਲਾ ਕੇ ਤਾਂ ਆਪਾਂ ਹੁਣ ਇੱਥੋਂ ਸਿੱਧੇ ਡੈਮ 'ਤੇ ਐਂਟਰੀ ਜਿਹੜੀ ਆ ਪਾਵਾਂਗੇ। ਪਹੁੰਚ ਚੁੱਕੇ ਆ, ਵਧੀਆ ਹੀ ਲੱਗਾ ਟੂਰ, ਨਿਆਣਿਆਂ ਨੂੰ ਵੀ ਵਧੀਆ ਪਸੰਦ ਆਇਆ ਵਾ। ਆ ਜਾਓ ਸਾਰੇ ਲਾਈਨ ਲਾ ਕੇ, ਮੈਂ ਇਕੱਠੀ ਕ- ਕਰਦੇ ਆ ਨਾ। ਰਾਜਸਥਾਨ ਵਰਗੀ ਹੁੰਦੀ ਇੱਥੇ। ਆਹ ਗੇਟ ਹੁੰਦਾ ਵਾ, ਗੇਟ ਬੰਦ ਹੁੰਦਾ ਵਾ ਤੇ ਲਾਗੋਂ ਐਂਟਰੀ ਹੁੰਦੀ ਆ। ਓਏ ਲਾਈਨ 'ਚ ਰਹਿਣਾ, ਬਿਲਕੁਲ ਲਾਈਨ 'ਚ ਰਹਿਣਾ ਵਾ, ਲਾਈਨ 'ਚ, ਇੱਕ ਲਾਈਨ 'ਚ। ਓਏ ਆਰਾਮ ਨਾਲ ਰੁਕ ਜਾਓ, ਰੁਕ ਜਾਓ, ਛੇਤੀ ਲਾਈਨ 'ਚ ਤੁਰੇ ਚਲੋ, ਤੁਰੇ ਚਲੋ। ਆਹ ਜਿਹੜਾ ਡੈਮ ਹੈ ਨਾ, ਲਗਭਗ ਪੰਦਰਾਂ ਵੀਹ ਡੈਮ ਆ ਹੁਸ਼ਿਆਰਪੁਰ ਜ਼ਿਲ੍ਹੇ 'ਚ ਬਣੇ ਤੇ ਉਹਨਾਂ ਵਿੱਚੋਂ ਆਹ ਇੱਕ ਡੈਮ ਆ। ਇੱਥੇ ਫਿਲਮਾਂ ਦੀ ਸ਼ੂਟਿੰਗਾਂ ਵੀ ਹੋ ਜਾਂਦੀਆਂ ਜੀ। ਇਹ ਸਰਕ ਆਹ ਸਾਰਾ ਕੰਮ ਸਰਕਾਰੀ ਆ, ਤਾਂ ਕਰਕੇ ਸਾਡਾ ਸਕੂਲ ਵੀ ਸਰਕਾਰੀ ਆ ਤੇ ਅਸੀਂ ਜਿਹੜੇ ਨਿਯਮ ਆ ਨਾ ਉਹਨਾਂ ਨੂੰ ਪਾਲਣਾ ਵਾ। ਆਹ ਡੈਮ ਆ, ਇੱਥੇ ਪਾਣੀ ਮੀਂਹ ਦਾ ਪਾਣੀ ਇਕੱਠਾ ਹੁੰਦਾ ਜ਼ਿਆਦਾਤਰ, ਜਾਂ ਪਹਾੜਾਂ 'ਚੋਂ ਪਾਣੀ ਸਿਮਦਾ ਵਾ। ਆਹ ਪਹਾੜ ਸ਼ਿਵਾਲਿਕ ਦੇ ਆ, ਇੱਥੋਂ ਪਾਣੀ ਸਿਮਦਾ ਵਾ ਤੇ ਇਹ ਸਿਮ ਤੇ ਪਾਣੀ ਇਕੱਠਾ ਹੁੰਦਾ ਵਾ ਤੇ ਜ਼ਿਆਦਾਤਰ ਮੀਂਹ ਦਾ ਹੀ ਆ। ਠੀਕ ਆ। ਇਹ ਇੱਥੇ ਉਹ ਜਿਹੜਾ ਮੰਦਰ ਤੁਸੀਂ ਵੇਖਿਆ ਨਾ, ਦੇਖਦੇ ਨਾ, ਜਦੋਂ ਆਪਾਂ ਉੱਥੇ ਅੱਧ 'ਚ ਪਹੁੰਚਾਂਗੇ ਮੰਦਰ ਫੇਰ ਦਿਖਣਾ ਵਾ। ਇੱਥੇ ਕਿਤੇ ਉਹ ਮੰਦਰ, ਉਹਦੀਆਂ ਪੌੜੀਆਂ ਪੌੜੀਆਂ ਚੜ੍ਹ ਕੇ ਤਾਂ ਜਾਈਦਾ ਵਾ। ਠੀਕ ਆ। ਹੁਣ ਇੱਦਾਂ ਹੀ ਲਾਈਨ ਲਾ ਕੇ ਤੇ ਆਪਾਂ ਤੁਰੇ ਜਾਣਾ ਵਾ। ਕੰਮ ਵਧੀਆ ਲੱਗਾ ਕਿ ਨਹੀਂ? ਐਵੇਂ ਲੱਗਦਾ ਪੰਜਾਬ ਨਹੀਂ ਆ, ਪਰ ਇਹ ਪੰਜਾਬ ਹੀ ਆ। ਆਹ ਵੇਖੋ ਦੂਰ, ਇਹ ਬੋਟਿੰਗ ਆ, ਬੋਟ ਕਰਦੇ ਆ, ਇਹ ਮੱਛੀਆਂ ਫੜਦੇ ਮੇਰੇ ਹਿਸਾਬ ਨਾਲ। ਰੁਕਨੇ ਇੱਥੇ, ਤੁਹਾਡੀ ਫੋਟੋ ਖਿੱਚ ਦਿੰਦੇ ਆ। ਠੀਕ ਆ। ਇਹ ਬਹੁਤ ਸੋਹਣੀ ਲੋਕੇਸ਼ਨ ਆ। ਬਹੁਤਾ ਐਂਡ ਨਹੀਂ ਜਾਣਾ, ਵਿੱਚ ਹੀ ਰਿਓ, ਐਂਡ ਤੇ ਨਾ ਬਹੁਤਾ ਹੋਇਓ।
ਇੱਦਾਂ ਦਾ ਸਾਰਾ ਮਾਹੌਲ ਹੈ ਜੀ ਇੱਥੇ। ਇੱਥੇ ਵੀ ਇੱਕ ਰਸਤਾ ਬਣਿਆ ਵਾ, ਇੱਥੇ ਇੱਕ ਰਾਹ ਬਣਿਆ ਵਾ ਜਿਹੜਾ ਠਾਹ ਨੂੰ ਇੱਕ ਲੋਕੇਸ਼ਨ ਬਣਦੀ ਬੜੀ ਸੋਹਣੀ। ਇੱਦਾਂ ਥੱਲੇ ਰਸਤਾ ਜਾਂਦਾ ਵਾ ਤੇ ਇੱਦਾਂ ਹੀ ਤੁਰ ਕੇ ਆਪਾਂ ਸਿੱਧੇ ਇਹ ਤੋਂ ਪਾਰ ਜਾ ਸਕਦੇ ਹਾਂ। ਉੱਥੇ ਹਰੇ ਘਾਹ ਦੇ ਮੈਦਾਨ ਜਿਹੇ ਆ, ਉਹਨਾਂ ਨੂੰ ਵੇਖਿਆ ਜਾ ਸਕਦਾ ਵਾ। ਪਾਣੀ ਇੱਦਾਂ ਹੀ ਸ਼ੇਡਾਂ ਬਦਲਦਾ ਫੈਲਿਆ ਪਾਣੀ ਡੈਮ ਦਾ ਸਾਰਾ ਆਲਾ ਦੁਆਲਾ। ਇੱਕ ਮੰਦਰ ਆ, ਉਹ ਇਹਦੇ ਉੱਤੇ ਆ ਪਹਾੜ ਦੇ ਮਗਰਲੇ ਬੰਨੇ, ਜੇ ਗਾਂਹ ਜਾਈਏ ਤੇ ਫਿਰ ਦਿਖਦਾ। ਹੁੰਦੇ ਨਿਆਣਿਆਂ ਨੂੰ ਭੁੱਖ ਲੱਗ ਜਾਂਦੀ ਹੈ ਫਿਰ ਵੀ, ਭਾਵੇਂ ਅੱਠਵੀਂ ਕਲਾਸ ਵਿੱਚ ਇੱਕ ਉਹ ਕਲਾਸ ਹੁੰਦੀ ਹੈ ਜਿਹੜੀ ਨਾ ਨਿਆਣਾ ਵੱਡਾ ਹੁੰਦਾ ਨਾ ਨਿਆਣਾ ਨਿੱਕਾ ਹੁੰਦਾ। ਗੁਰਦੁਆਰੇ ਵੀ ਨਿਆਣਿਆਂ ਨੂੰ ਕਿਹਾ ਸੀ ਥੋੜ੍ਹਾ ਬਹੁਤਾ ਛਕ ਲਓ ਲੰਗਰ, ਅਤੇ ਹੁਣ ਇੱਥੇ ਵੀ ਜਿਹੜੇ ਘਰੋਂ ਲੈ ਕੇ ਆਏ ਇੱਥੇ ਖਾ ਲੈਣਗੇ। ਅਤੇ ਬਾਕੀ ਹੁਣ ਜਿਹੜਾ ਇਹਨਾਂ ਦਾ ਸਿਸਟਮ ਆ ਉਹ ਅਸੀਂ ਸੈੱਟ ਕਰਾਂਗੇ ਜਾ ਕੇ ਹੋਟਲ 'ਚ, Angel farm ਡੇਢ ਘੰਟਾ ਲਾ ਕੇ। ਮੰਦਰ ਦੀ ਉਹ ਦੇਖਣ ਡਿਆ ਸੀ, ਇਹਦੇ ਉੱਤੇ ਅਸੀਂ ਇੱਕ ਵਾਰੀ ਚੜ੍ਹੇ ਹਾਂ ਮੈਂ ਤੇ ਇੰਦਰਜੀਤ। ਸਿੰਪਲ ਜਿਹਾ ਵਾ, ਕੋਈ ਬਹੁਤਾ ਜ਼ਿਆਦਾ ਇੱਥੇ ਆਵਾਜਾਈ ਨਹੀਂ ਹੈਗੀ ਲੋਕਾਂ ਦੀ। ਵਾਹਵਾ ਪੌੜੀਆਂ ਚੜ੍ਹ ਕੇ ਜਾਣਾ ਹੁੰਦੇ ਆ ਇੱਥੇ ਘੁੰਮਣ, ਪਰ ਪਤਾ ਨਹੀਂ ਕਿਉਂ ਇੱਥੇ ਉਹ ਨਹੀਂ ਕਰਦੇ, ਬਾਹਰ ਗੇਟ 'ਤੇ ਵੀ ਲਿਖ ਕੇ ਲਾਇਆ ਹੁੰਦਾ ਵਾ ਅੰਦਰ ਵੜਨਾ ਮਨਾ ਹੈ। ਅਤੇ ਉੱਦਾਂ ਜੇ ਇਹਨੂੰ ਡਿਵੈਲਪ ਕੀਤਾ ਜਾਵੇ ਡਿਵੈਲਪ ਕੀਤਾ ਜਾਵੇ ਤਾਂ ਇਹ ਬੜਾ ਵਧੀਆ ਪੁਆਇੰਟ ਬਣ ਸਕਦਾ। ਪਹਿਲਾਂ ਵੀ ਆਪਾਂ ਬੜੀ ਵਾਰੀ ਗੱਲ ਕੀਤੀ ਆਪਣੀ ਵੀਡੀਓਜ਼ ਵਿੱਚ, ਕੁਝ ਗੇਟ ਖੋਲ੍ਹ ਕੇ ਤਿੰਨ ਚਾਰ ਗੱਡੀਆਂ ਗਈਆਂ ਅੰਦਰ, ਮੇਰੇ ਹਿਸਾਬ ਨਾਲ ਉਹ ਵਣ ਵਿਭਾਗ ਦੀ ਗੱਡੀਆਂ ਦੇ ਬੰਦੇ ਸੀ ਮੈਨੂੰ ਜਾਪਦਾ ਸੀ ਸ਼ਾਇਦ। ਅਤੇ ਇਹਨੂੰ ਡਿਵੈਲਪ ਕਰਨਾ ਚਾਹੀਦਾ ਜ਼ਰੂਰ। ਜਿਹੜੇ ਆਉਂਦੇ ਸਾਡੇ ਸਕੂਲ ਦੇ ਸਟਾਫ ਹੇਠਾਂ ਜਾ ਕੇ ਬਿਲਕੁਲ ਪੰਜਾਬ 'ਚ ਫੀਲਿੰਗ ਜਿਹੜੀ ਆ, ਹੁਸ਼ਿਆਰ ਹੁਸ਼ਿਆਰਪੁਰ ਵਿੱਚ ਫੀਲਿੰਗ ਜਿਹੜੀ ਆ ਹਿਮਾਚਲ ਵਾਲੀ ਆਉਂਦੀ ਹੈ, ਜੇ ਐਂਡ ਕੇ ਵਾਲੀ ਆਉਂਦੀ ਹੈ। ਹੁਣ ਫਿਰ ਨਿਆਣੇ ਤੋਰ ਲਿਆ ਜੀ ਲਾਈਨ 'ਚ, ਇੱਥੋਂ ਆਪਾਂ ਬੱਸ ਵਿੱਚ ਸਵਾਰ ਹੋ ਕੇ ਤੇ ਫਿਰ ਅਸੀਂ Angel farm ਪਹੁੰਚਦੇ ਹਾਂ ਜੀ। ਆਪਣਾ ਵਾਹਨ ਰੋਕ ਸਕਦੇ ਜੇ, ਜੇ ਇੱਧਰ ਨੂੰ ਚੱਲ ਜਾਈਏ ਨਾ, ਇੱਧਰ ਨੂੰ ਟਿਪੀਕਲ ਪਹਾੜ ਆ ਜਾਂਦੇ ਆ ਬਿਲਕੁਲ। ਆ ਜੇ ਪਹਾੜ ਆ ਹੋਰ ਸਖਤ ਹੋਈ ਜਾਣੇ ਆ। ਤੇ ਇੱਕ ਖੂਬਸੂਰਤ ਰਸਤਾ ਮਾਣਨ ਨੂੰ ਮਿਲਦਾ। ਉਹ ਬੱਚੇ ਸਵਾਰ ਹੋਣ ਡੇ ਆ, ਆਹ ਰਸਤਾ ਮੈਂ। ਚਲੋ ਜੀ, ਉਹ ਬੱਚੇ ਸਾਰੇ ਆ ਗਏ ਆ। ਓਏ ਆਪਣੀਆਂ ਸੀਟਾਂ ਲਾ ਕੇ ਚੈੱਕ ਕਰ ਲਓ, ਸਾਰੇ ਬੱਚੇ ਆ ਗਏ ਆ, ਜਿਹੜੇ ਜਿਹੜੇ ਅੱਗੇ ਬੈਠੇ ਆ ਗਏ ਆ, ਵੇਖੋ ਚੈੱਕ ਕਰ ਲਓ।
ਕਿੱਥੇ ਚੱਲੇ ਆ? ਡੈਮ ਕਿੱਦਾਂ ਲੱਗਾ? ਡੈਮ ਵਧੀਆ ਲੱਗਾ ਜੀ। ਐਂਜਲ ਫਾਰਮ ਦੀ ਐਂਟਰੀ। ਇਹਦਾ ਜੰਗਲਾਂ ਵਿੱਚੋਂ ਰਾਹ ਜਾਣਾ ਵਾ। ਗੇਟ ਲੰਘਣਾ ਜੀ, ਇਹਦੇ ਵਿੱਚ ਹੀ ਪਾਰਕਿੰਗ ਆ, ਗੱਡੀਆਂ ਕਾਫੀ ਆਈਆਂ। ਐਂਟਰੈਂਸ ਹੈ ਐਂਜਲ ਫਾਰਮ ਦੀ। ਗੱਲ ਸੁਣੋ, ਕਿਸੇ ਕੋ ਕੋਈ ਖਾਣ ਵਾਲੀ ਚੀਜ਼ ਨਾ ਹੋਵੇ ਜੇਬ 'ਚ, ਅੰਦਰ ਨਹੀਂ ਜਾਣੀ, ਠੀਕ ਆ? ਗੱਡੀ ਵਿੱਚ ਰਹਿਣੀ ਚਾਹੀਦੀ ਆ। ਆਓ ਲੈਣ ਲੱਗ, ਇੱਥੇ ਖੜੋ ਹੁਣ, ਆ ਜਾਓ, ਇੱਧਰ ਆ ਜਾਓ, ਇੱਥੇ ਖੜੋ ਲੈਣ। ਉਹ ਅ- ਅੱਗੇ ਰੋਕੋ ਥੋੜਾ ਜਿਹਾ ਗਾਂਹ ਜਾ ਕੇ ਲਾਈਨਾਂ 'ਚ। ਨਿਆਣੇ ਆਏ ਘੁੰਮਣ, ਨਵੀਆਂ ਡਿਵੈਲਪ ਕਰ ਰਹੇ ਆ ਜੀ। ਬਿਲਕੁਲ ਹੀ ਹਵੇਲੀ ਜਿਹੜੀ ਹੈ ਨਾ, ਪੁਰਾਤਨ ਹਵੇਲੀ ਬਣਾਤੀ ਆ। ਨਾਈਟ ਮੈਰਿਜ ਫੰਕਸ਼ਨ ਇੱਥੇ ਬਹੁਤ ਜ਼ਿਆਦਾ ਹੁੰਦੇ ਆ। ਸਤਿ ਸ਼੍ਰੀ ਅਕਾਲ ਇੱਧਰ ਵੀ ਤੇ ਸਤਿ ਸ਼੍ਰੀ ਅਕਾਲ ਇੱਧਰ ਵੀ। ਇੱਧਰ ਸਾਹਮਣੇ ਆ ਜਾਂਦਾ ਇੱਕ ਸ਼ਾਵਰ, ਬੜਾ ਸ਼ਾਨਦਾਰ ਫੁਹਾਰਾ। ਇੱਧਰ ਵੀ ਕੁਝ ਚੀਜ਼ਾਂ ਨੇ। ਓਏ ਲਾਈਨ 'ਚ, ਲਾਈਨ 'ਚ, ਬਿਲਕੁਲ ਲਾਈਨ ਚੱਲ। ਤੈਨੂੰ ਲੈਣ ਕਿੱਥੇ ਆ? ਖਲੋ ਜਾ, ਤੈਨੂੰ ਕਿਹਾ ਕਿ ਤੁਰਨ ਵਾਸਤੇ ਆਖਿਆ ਵਾ, ਖਲੋ ਜਾ ਇੱਥੇ। ਇੱਥੋਂ ਟਿਕਟਾਂ ਦੀ ਗੱਲ ਬਾਤ ਕਰੀਏ ਜੀ ਨਾ, ਸੌ ਰੁਪਈਆ, ਸੌ ਰੁਪਏ ਟਿਕਟ ਕਰਤੀ ਆ। ਤੇ ਤੇ ਜਿਹੜਾ ਨਾ ਦਸਾਂ ਬੱਚਿਆਂ ਪਿੱਛੇ ਇੱਕ ਟੀਚਰ ਫ੍ਰੀ, ਇਹ ਕੰਮ ਕੀਤਾ ਜੀ। ਹੁਣ ਟਿਕਟ ਲੈ ਲਈ ਆ, ਹੁਣ ਇੱਥੋਂ ਲੈਣ ਲੱਗ ਕੇ ਆਪਾਂ ਅੰਦਰ ਚੱਲਾਂਗੇ। ਸੋਹਣੀ ਲੋਕੇਸ਼ਨ, ਸੋਹਣਾ ਬਣਾਤਾ ਵਾ। ਹੋਰ ਚੀਜ਼ਾਂ ਜਿਹੜੀਆਂ ਵਾ ਐਕਸਟਰਾ ਐਕਸੈਸਰੀ ਕਰਤੀਆਂ ਵਾ, umbrella, swimming tubes, caps and portable fans. ਲੈਣ ਲਾ ਕੇ ਅਸੀਂ ਐਂਟਰ ਹੋ ਚੱਲੇ ਆ। ਚਲੋ ਚਲੋ। ਕੋਈ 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 ਚੀਕ ਚਾਂਗਰ, ਕੋਈ ਹੂਤ ਨਹੀਂ ਕਰਨੀ। ਆਨੰਦ ਲੈਣ ਦਾ ਮਜ਼ਾ ਵਾ, ਆਪਣੇ ਹਿਸਾਬ ਨਾਲ ਟ੍ਰਿਪ ਨੂੰ ਇੰਜੋਏ ਕਰੀਦਾ ਵਾ। ਚਲੋ ਚਲੋ।
Hello guys. Hi guys.
ਇੱਥੇ ਫੋਟੋਜੈਨਿਕ ਪੁਆਇੰਟ ਵੀ ਇੱਕ ਬਣਾਤਾ ਗਿਆ ਵਾ, ਜਿਹੜਾ ਕਿ ਰੈਸਟੋਰੈਂਟ ਦੇ ਬਿਲਕੁਲ ਸਾਹਮਣੇ ਆ। ਇਹ ਆਓ ਇੱਥੇ ਟੂਰਿਸਟ ਫੋਟੋਆਂ ਖਿੱਚਦੇ ਨੇ। ਸਾਹਮਣੇ ਉਹ ਰੈਸਟੋਰੈਂਟ ਆ, ਜੇ ਕਿਸੇ ਨੇ ਖਾਣਾ ਪੀਣਾ ਤੇ ਜਾ ਕੇ ਖਾ ਵੀ ਸਕਦਾ ਵਾ। ਸਾਹਮਣੇ ਬੱਤੀਆਂ ਬੁੱਤੀਆਂ, ਰਾਤ ਨੂੰ ਰੋਸ਼ਨੀ ਦਾ ਪੂਰਾ ਪ੍ਰਬੰਧ ਆ ਇੱਥੇ। ਬੱਚੇ ਲੈਣ ਡੇ ਝੂਟੇ ਤੇ ਆਪਾਂ ਹੁਣ ਸਿੱਧੇ ਇੱਧਰ ਨੂੰ ਜਾਣਾ। ਇਹ ਇੱਕ ਸੈਕਸ਼ਨ ਇੱਥੇ ਅਲਮਾਰੀਆਂ ਜਿਹੜੀਆਂ ਪੁਰਾਤਨ ਹੁੰਦੀਆਂ ਸੀ, ਉਹ ਰੱਖੀਆਂ ਗਈਆਂ ਵਾ ਵੰਨ ਸੁਵੰਨੀਆਂ। ਮੈਨੂੰ ਲੱਗਦਾ ਸਾਰੇ ਪੰਜਾਬ 'ਚੋਂ ਇਕੱਠੀਆਂ ਕਰ ਲਈਆਂ ਜਾਪਦੀਆਂ। ਬਾਂਸ ਦੀ ਕੁਰਸੀ, ਮੰਜਾ, ਚਰਖਾ, ਰੁੱਖ ਵਿਹੜੇ ਵਿੱਚ ਇੱਦਾਂ ਸੋਹਣੇ ਸੋਹਣੇ ਲੱਗੇ ਹੁੰਦੇ ਸੀ, ਕਿਉਂਕਿ ਘਰਾਂ ਦੇ ਵਿਹੜੇ ਕੱਚੇ ਹੁੰਦੇ ਸੀ। ਦਰਵਾਜ਼ਾ ਮੋਰ ਸਭ ਤੋਂ ਪਹਿਲੇ ਨੰਬਰ 'ਤੇ। ਕੁੰਡਾ, ਆਹ ਕੁੰਡਾ।
ਹੁਣ ਜਿੱਥੇ ਚੀਜ਼ਾਂ ਨੂੰ ਹੋਰ ਬਿਹਤਰ ਕਰਤਾ ਗਿਆ ਨਾ, ਤੇ ਉੱਥੇ ਟਿਕਟ ਵੀ ਡਬਲ ਹੋ ਗਈ ਹੈ ਜੀ, ਪੰਜਾਹ ਤੋਂ ਸੌ ਰੁਪਏ ਹੋ ਗਈ ਆ। ਕਿਸੇ ਬੱਚੇ ਨੂੰ ਕੋਈ ਕੰਸੈਸ਼ਨ ਨਹੀਂ ਹੈ। ਜੇ ਤੁਹਾਡਾ ਬੱਚਾ ਕੋਈ ਪੰਜ ਸਾਲ ਤੋਂ ਹੇਠਾਂ ਵੀ ਆਉਂਦਾ ਤੇ ਉਹ ਵੀ ਸੌ ਰੁਪਏ ਹੀ ਆ। ਤੇ ਘਰ ਦੇ ਪੰਜ ਜੀ ਆਉਂਦੇ ਜੇ ਤੇ ਤੁਹਾਡੀ ਟਿਕਟ ਪੰਜ ਸੌ ਰੁਪਈਆ ਹੀ ਲੱਗਣੀ ਆ। ਜੇ ਸਕੂਲ ਦਾ ਟ੍ਰਿਪ ਹੈ, ਦਸਾਂ ਬੱਚਿਆਂ ਪਿੱਛੇ ਇੱਕ ਅਧਿਆਪਕ ਫ੍ਰੀ ਹੈ ਜੀ। ਇੱਦਾਂ ਦਾ ਸਿਸਟਮ ਹੈ ਇੱਥੇ। ਖਾਣਾ ਪੀਣਾ ਤੁਹਾਡਾ ਵੱਖਰਾ ਵਾ, ਉਹ ਤੁਸੀਂ ਵੱਖਰੇ ਤੌਰ 'ਤੇ ਖਾ ਪੀ ਸਕਦੇ ਹੋ। ਇਹ ਹੈ ਜੀ ਫੈਮਿਲੀ ਪੂਲ। ਆਪਣੀ ਬੁਕਿੰਗ ਕਰਾਓ ਤੇ ਦਰਵਾਜ਼ਾ ਬੰਦ ਹੋ ਜਾਏਗਾ। ਤੁਸੀਂ ਆਪਣੇ ਹਿਸਾਬ ਨਾਲ ਇੱਥੇ ਜ਼ਿੰਦਗੀ ਨੂੰ ਮਾਣ ਸਕਦੇ ਜੀ ਆਪਣੇ ਨੂੰ। ਵੇਖ ਲਓ, ਵੇਖੋ ਜੋ ਮਰਜ਼ੀ ਜੀ। ਵੇਖ ਕੇ ਬੰਦੇ ਨੂੰ ਇਦਾਂ ਲੱਗਦਾ ਵਾ ਵੀ, ਕਿਉਂਕਿ ਬਾਹਰਲੇ ਬੰਨੇ ਰੇਤ ਜਿਹੜੀ ਆ ਨਾ ਰਾਜਸਥਾਨ ਵਰਗੀ ਆ, ਮਿੱਟੀ ਰਾਜਸਥਾਨ ਵਰਗੀ ਆ। ਮੈਨੂੰ ਲੱਗਦਾ ਮਿੱਟੀ ਵੀ ਇੱਥੇ ਡੰਪ ਕੀਤੀ ਗਈ ਆ। ਇਹ ਸਾਰਾ ਏਰੀਆ ਜਿਹੜਾ ਕਨਵਰਟ ਕਰਨ ਵਾਸਤੇ ਬਹੁਤ ਮਿਹਨਤ ਕੀਤੀ ਹੋਣੀ ਹੈ। ਹੋਰ ਜੇ ਆਪਾਂ ਵਧਦੇ ਅੱਗੇ ਤੇ ਆਪਾਂ ਪਹੁੰਚ ਜਾਂਦੇ ਹਾਂ ਫੁਹਾਰਿਆਂ ਵੱਲ ਨੂੰ, ਜਿੱਥੇ ਫੁਹਾਰੇ ਲੱਗੇ ਆ। ਇੱਥੇ ਵੀ ਸਵਿਮਿੰਗ ਪੂਲ ਆ, ਇਹ ਜਨਤਕ ਆ ਤੇ ਫੁੱਲ ਤੇ ਬਹੁਤ ਜ਼ਿਆਦਾ ਹੀ ਸੋਹਣੇ ਆ, ਬੇਹੱਦ ਖੂਬਸੂਰਤ। ਥੋੜ੍ਹੇ ਖੂਬਸੂਰਤ ਨਹੀਂ, ਜ਼ਿਆਦਾ ਹੀ ਖੂਬਸੂਰਤ ਆ। ਸ਼੍ਰੀਨਗਰ ਦਾ ਨਿਸ਼ਾਤ ਬਾਗ ਜਿਹੜਾ ਨਿਸ਼ਾਤ ਗਾਰਡਨ ਹੈ, ਉਹ ਚੇਤੇ ਆ ਜਾਂਦਾ ਵਾ। ਮਿੰਨੀ ਨਿਸ਼ਾਤ ਗਾਰਡਨ ਵੀ ਕਹਿ ਸਕਦੇ ਹਾਂ ਜੇ ਆਪਾਂ ਇੱਥੇ ਵੇਖੀਏ ਤੇ ਆਹ ਚੀਜ਼ ਨੂੰ ਵੇਖੀਏ ਤੇ ਮਿੰਨੀ ਨਿਸ਼ਾਤ ਗਾਰਡਨ ਵੀ ਆਪਾਂ ਕਹਿ ਸਕਦੇ ਹਾਂ ਸ਼੍ਰੀਨਗਰ। ਤੇ ਬਣਾਤੀ ਆ। ਇੰਨੀ ਸੋਹਣੀ ਖੂਬਸੂਰਤ ਡੰਡੀ ਹੈ ਜਿਹੜੀ ਦੂਰ ਤੱਕ ਜਾਂਦੀ ਹੈ, ਬਹੁਤ ਦੂਰ ਤੱਕ।
ਇੱਧਰ ਹੈ ਜੀ ਰੈਸਟੋਰੈਂਟ, ਇਹਦੇ ਵਿੱਚ ਵੀ ਸੁਧਾਰ ਕਰਦੇ ਹੋਣੇ ਆ। ਕੁਝ ਰੁੱਖਾਂ ਦੀ ਕਟਾਈ ਹੋਰ ਹੋਣ ਡਈ ਹੈ, ਜਿਹੜੇ ਇਹਨਾਂ ਨੇ ਹੀ ਬੀਜੇ ਸੀ ਸਫੈਦੇ, ਵੱਢੇ ਜਾਣ ਡੇ ਆ। ਇਹਦਾ ਮਤਲਬ ਵੀ ਹੋਰ ਵਧਣਾ ਵਾ। ਆਹ ਸੀਟਾਂ ਫੂਟੀਆਂ ਸੋਹਣੀਆਂ ਬਣਾਈਆਂ। ਇੱਦਾਂ ਬਣਾਇਆ ਜੀ ਪਿੰਡ ਲਾਲਟੈਨ ਗੱਡਾ। ਇੱਕ ਇੱਧਰ ਹੈ ਰੈਸਟੋਰੈਂਟ ਜਿੱਥੇ ਸਮਾਨ ਮਿਲਦਾ ਖਾਣ ਪੀਣ ਦਾ। ਸਾਹਮਣੇ ਕੋਈ ਪ੍ਰੋਗਰਾਮ ਚੱਲ ਰਿਹਾ ਹੋ ਸਕਦਾ। ਆਹ ਨਿਰਮਾਣ ਨਵਾਂ ਕੀਤਾ ਵਾ, ਆਹ ਬਣ ਗਿਆ ਸੀ, ਆਹ ਸਾਰਾ ਹੀ ਕੁਝ ਨਵਾਂ ਬਣ ਰਿਹਾ। ਜੈਸਮੀਨ, ਡੇਜ਼ੀ, ਲਿਲੀ, ਲੋਟਸ ਫੁੱਲਾਂ ਦੇ ਨਾਂ ਲਿਖਤੇ ਆ। ਆਹ ਹੋਰ ਬਣ ਰਿਹਾ। ਵਾਧਾ ਬੇਜੋੜ ਹੋਣ ਡਿਆ, ਬੇਜੋੜ। ਆਹ ਵੀ ਥਾਂ ਵੇਖੋ ਖਾਲੀ ਕਰ ਲਿਆ ਗਿਆ ਵਾ ਤੇ ਇਹ ਥਾਂ ਵਿੱਚ ਵੀ ਜਿਹੜਾ ਨਾ ਕੰਮ ਹੋ ਜਾਣਾ ਵਾ, ਡਿਵੈਲਪਮੈਂਟ ਹੋਰ ਕਰ ਦੇਣੀ ਉਹਨਾਂ ਨੇ। ਇਹ ਜੇ ਰੁੱਖ ਵੱਢਦਾ ਤੇ ਰੁੱਖ ਲਾਉਂਦਾ ਵੀ ਆ ਨਾ, ਤਾਂ ਕਰਕੇ ਇਹਦੀ ਕੋਈ ਆਹ ਵੇਖੋ ਕਿੱਡਾ ਸੋਹਣਾ ਬਣਾਇਆ। ਆਹ ਜਿਹੜਾ ਥਾਂ ਥਾਂ ਵੇਖ ਕੀਤਾ ਉਹਨਾਂ ਨੇ, ਵੇਖੋ ਰੁੱਖ ਲਾ ਤੇ ਉਹ ਵੇਖੋ ਬੂਟੇ ਉੱਗਣ ਡੇ ਆ। ਕੰਮ ਚੱਲਣ ਡਿਆ ਜੋਰਾਂ ਸ਼ੋਰਾਂ ਨਾਲ। ਮੈਂ ਤੇ ਮੇਰੀ ਨਿਗਾਹ ਪਈ ਆ, ਇੱਕ ਖੂਹ ਵੀ ਬਣਾਇਆ ਵਾ, ਉਹਦੇ ਖਿੱਚਣ ਵਾਲੀ ਰੱਸੀ ਜਿਹੜੀ ਸਿਸਟਮ ਲੱਗਾ ਹੁੰਦਾ ਬਾਲਟੀਆਂ ਕੱਢਣ ਵਾਲਾ, ਉਹ ਵੀ ਆ। ਇਹਨੂੰ ਵੇਖਦੇ ਆ, ਨਕਲੀ ਆ, ਵਿੱਚ ਅਜੇ ਮਿੱਟੀ ਆ। ਦੇਖਿਆ ਹੂੰ ਇਹਨਾਂ ਨੂੰ ਲੱਗਦੀਆਂ ਫਰੂਟੀਆਂ ਜੀ। ਸੌ ਰੁਪਏ ਜੀ ਬੈਗ। ਇਹ ਫੋਟੋਜੈਨਿਕ ਪੁਆਇੰਟ ਨੇ ਜਿਹੜੇ ਬਣੇ ਆ Angel farm.
ਸਰ ਜੀ ਉਧਰ ਚੱਲ ਜੀਏ।
ਨਹੀਂ ਹੁਣ ਚੱਲੀਏ, ਘਰ ਜਾਣਾ ਵਾ ਹੁਣ, ਬੱਸ ਵੱਲ, ਹੁਣ ਬੱਸ ਵੱਲ। ਇੱਧਰ ਵੀ ਕੋਈ ਨਵੀਆਂ ਡਿਵੈਲਪਮੈਂਟਾਂ ਹੋ ਗਈਆਂ ਜੀ।
ਵੇਖ ਲੈ ਇੱਥੋਂ, ਵੇਖ ਲੈ ਇੱਥੋਂ ਦਿਖਣਾ ਨਾ ਆ, ਵੇਖ ਲੈ ਬਸ। ਹੁਣ ਬਹੁਤ ਟਾਈਮ ਹੋ ਗਿਆ ਵਾ, ਚਲੋ ਬਸ ਇਹੋ ਹੀ ਆ ਕਿ ਬਣ ਡਿਆ ਜੀ। ਚਲੋ ਐਂਜਲ ਫਾਰਮ ਦੀ ਹੁਣ ਲਗਭਗ ਸਮਾਪਤੀ ਤੇ ਆ ਜੀ। ਇੱਥੋਂ ਆਪਾਂ ਚੱਲੇ ਆ। ਅਸੀਂ ਰੈੱਡ ਐਪਲ ਪ੍ਰਬੰਧ ਕੀਤਾ ਇਹਨਾਂ ਦਾ ਭੋਜਨ ਦਾ, ਪਰ ਪਲੇਟ ਇੱਥੋਂ ਰੋਟੀ ਖਾਣਗੇ ਤੇ ਇੱਥੋਂ ਲਾਈਟ ਲਾਈਟ ਇਹਨਾਂ ਨੂੰ ਖਵਾਲਤਾ ਜਿਹੜਾ ਜਿੰਨਾ ਕੁ ਹੋ ਸਕਦਾ ਵਾ ਇੰਨਾ। ਆ ਫੁੱਲ ਮੈਨੂੰ ਬਹੁਤ ਹੀ ਖਿੱਚਣ ਡੇ ਆ, ਬਹੁਤ ਹੀ ਖੂਬਸੂਰਤ ਫੁੱਲ ਆ ਇਹ। ਇਹ ਰੋਡ ਸਾਈਡ ਤੇ ਆਮ ਹੀ ਲੱਗੇ ਹੁੰਦੇ ਤਾਂ ਅਸੀਂ ਉਹਨਾਂ ਨੂੰ ਗੌਲ ਦੇਣੀ ਆ, ਪਰ ਇਹਨਾਂ ਨੇ ਵਧੀਆ ਤਰੀਕੇ ਨਾਲ ਪੇਸ਼ ਕਰਤਾ ਉਹਨੂੰ, ਸੋਹਣੇ ਲੱਗਣ ਡੇ ਆ ਜੀ। ਬੈਕ ਸਟਾਰਟ, ਕਾਫੀ ਰਸ਼ ਆ ਜੀ ਇੱਥੇ। ਆਪਾਂ ਆ ਗਿਆ ਜੀ ਰੈੱਡ ਐਪਲ। ਇੱਥੇ ਵਧੀਆ ਪ੍ਰਕਾਰ ਦੇ ਭੋਜਨ ਦਾ ਪ੍ਰਬੰਧ ਕੀਤਾ ਗਿਆ ਬੱਚਿਆਂ ਦਾ। ਬਹਿ ਜਾਓ, ਬਹਿ ਜਾਓ। ਇਹ ਪ੍ਰਬੰਧ ਹੋ ਰਿਹਾ। ਮੁੰਡਿਆਂ ਨੇ ਲੁੱਟ ਲਿਆ ਗੁੱਡਾ, ਬੜੀ ਡੋਰੇ ਗੁੱਡਾ ਆ, ਉਹ ਲੱਗਾ ਤਾਣੇ।